ਮੈਂ ਆਪ ਵੇਖ ਕੇ ਕਰਦ ਲੈ ਕੇ ਆਈ ਆ ਤੇ ਸੁੱਖ ਮੈਨੂੰ ਦੱਸ ਦਿੰਦੀ ਤੇ ਸਬਜ਼ੀ ਤਾਂ ਮੈਂ ਕੱਟ ਦਿੰਦੀ ਤੈਨੂੰ ਕਦੋਂ ਦੀ। ਗੰਢਾ ਲਸਣ ਕੁਛ ਨਹੀਂ ਲੈ ਕੇ ਆਈ ਨਾਲ ਹੈਂ।
ਮੈਂ ਕਿਹਾ ਪਹਿਲਾਂ ਆਹ ਕੱਟ ਲੈਣੀ ਆ ਤੇ ਫਿਰ ਉਹ ਲਿਆਉਣੀ ਆ।
ਵੇਖ ਲਾ, ਤੂੰ ਮੈਨੂੰ ਆਂਦੀ ਤੇ ਹੈ ਨਹੀਂ ਵੀ ਮੈਂ ਆਹ ਲੱਗੀ ਆ ਕਰਨ, ਆਹ ਲੱਗੀ ਕਰਨ, ਫਿਰ ਤੂੰ ਕਹਿੰਦੀ ਮੇਰੇ ਨਾਲ ਕੰਮ ਨਹੀਂ ਕਰਾਉਂਦੀ।
ਮੈਂ ਕਿਹਾ ਚਲ ਆਹ ਕਿੰਨਾ ਕੁ ਵਾ, ਕੱਲੀ ਕਰ ਲੈਣੀ ਦੀਦੀ। ਹਾਏ, ਤੁਸੀਂ ਤੇ ਗੁੱਸਾ ਹੀ ਕਰ ਗਏ ਜੇ।
ਗੁੱਸਾ ਨਹੀਂ, ਦੋਵੇਂ ਜਣੀਆਂ ਬੈਠੀਆਂ ਚੱਲ ਕਰ ਲਈਦਾ ਕੰਮ।
ਹਾਂਜੀ, ਅੱਜ ਤੁਹਾਡੀ ਤੇ ਮੇਰੀ ਦੀਦੀ ਥੋੜੀ ਥੋੜੀ ਮੈਚਿੰਗ ਹੋ ਗਈ ਹੈ ਕਲਰ ਦੀ।
ਆਹੋ ਨੀ ਸੱਚੀ ਲੈ ਹੋ ਗਿਆ ਈ ਉਹ।
ਥੋੜੀ ਥੋੜੀ ਹੋਈ ਜੇ।
ਮੇਰੇ ਕਮੀਜ਼ ਵਿੱਚ ਵਾਈਟ ਕਲਰ ਹੈ ਹਨਾ, ਤੇਰਾ ਥੋੜਾ ਜਿਹਾ ਡਾਰਕ ਹੈ, ਬਲੈਕ ਬਲੈਕ ਚ ਪੈਂਦਾ ਵਾ, ਮੇਰਾ ਰੈੱਡ ਚ ਸ਼ੇਡ ਦੇਣ ਡਿਆ ਵਾ।
ਹਾਂਜੀ। ਹਾਂਜੀ।
ਵੇਖ ਮੰਮੀ ਨੇ ਹੁਣ ਤੇ ਨੀ ਤੈਨੂੰ ਕੁਛ ਕਿਹਾ?
ਹੁਣ ਤੇ ਨਹੀਂ ਕੁਛ ਕਿਹਾ, ਤੁਹਾਡੇ ਸਾਹਮਣੇ ਕੱਲ ਹੀ ਜਿਹੜੀ ਗੱਲ ਹੋਈ ਸੀ ਹੋਈ, ਬਾਅਦ ਚ ਨਹੀਂ ਹੋਇਆ। ਸਾਰੇ ਦਿਨ ਦਾ ਇੱਕ ਵਾਰੀ ਤੇ ਮੰਮੀ ਨੇ ਸੁਣਾਈ ਕਰਨਾ ਹੁੰਦਾ, ਉਹ ਕੱਲ ਪੂਰਾ ਕਰਤਾ ਸੀ। ਅੱਜ ਹਜੇ ਦਿਨ ਚੜਿਆ ਵਾ ਤੇ ਅੱਜ ਵੀ ਕਰ ਦੇਣਗੇ ਕੋਈ ਨਾ ਕੋਈ ਗੱਲ।
ਉਹ ਮੰਮੀ ਦੀ ਆਦਤ ਆ, ਮੰਮੀ ਇਦਾਂ ਹੀ ਕਰਦੇ ਆ, ਮੇਰੇ ਨਾਲ ਵੀ ਇਦਾਂ ਹੀ ਕਰਦੇ ਰਹੇ ਸੀ।
ਹਾਂ।
ਤੈਨੂੰ ਤੈਨੂੰ ਪਤਾ ਮੈਂ ਕਿਹੜਾ ਸੁੱਖ ਮੇਰਾ ਅਹ ਫਤਿਹ ਮੇਰਾ ਹੋ ਗਿਆ ਸੀ ਵੀ ਸਾਲ ਡੇਢ ਸਾਲ ਜੀ ਹੋ ਗਿਆ ਸੀ, ਦੋ ਸਾਲ ਢਾਈਆਂ ਸਾਲਾਂ ਬਾਅਦ ਹੋਇਆ ਸੀ ਫਤਿਹ।
ਕਦੋਂ? ਹਾਂਜੀ। ਅੱਛਾ।
ਹੋਰ ਤੇ ਡੇਢ ਸਾਲ ਤੇ ਮੇਰੇ ਉਹੀ ਭਾ ਦੀ ਬਣੀ ਰਹੀ।
ਹੂੰ।
ਆ ਤੇ ਉਹ ਮੰਮੀ ਦੇ ਵੱਸ ਚੱਲਦਾ ਨਾ ਤੇ ਮੰਮੀ ਉਤਰਾ ਹੀ ਮੈਨੂੰ ਕੱਢ ਛੱਡਦੀ ਵੀ ਤੂੰ ਜਾ ਤੇ ਅਸੀਂ ਵਿਆਹ ਹੋਰ ਕਰ ਲੈਂਦੇ। ਮੰਮੀ ਤੇ ਆਂਦੀ ਆ ਵੀ ਬੱਚੇ ਨੋਵਾਂ ਹੱਥ 'ਚ ਹੀ ਲੈ ਕੇ ਆ ਜਾਣ, ਚੱਲ ਤੇਰਾ ਰੱਬ ਸੁਣ ਲੈਂਦਾ ਟਾਈਮ ਨਾਲ, ਤੇਰੇ ਚੱਲ ਟਾਈਮ ਹੋ ਗਿਆ ਵਾ, ਵੱਖਰੀ ਗੱਲ ਆ।
ਹੂੰ।
ਪਰ ਮੰਮੀ ਨੀ ਟਿਕਣ ਦਿੰਦੀ ਜਿੰਨਾ ਚਿਰ ਕਿਸੇ ਦੇ ਰੱਬ ਸੁਣ ਨਾ ਲਵੇ।
ਅੱਛਾ ਦੀਦੀ, ਤੁਹਾਡੇ ਨਾਲ ਵੀ ਇਹੀ ਕੁਛ ਹੋਇਆ ਸੀ?
ਤੇ ਹੋਰ ਕੀ, ਏਦਾਂ ਹੀ ਕਰਦੇ ਹੁੰਦੇ ਸੀ। ਤੈਨੂੰ ਲੱਗਦਾ ਵਾ ਵੀ ਮੰਮੀ ਆ ਤੇ ਇਹ ਤੇ ਮੁੰਡੇ ਦੀ ਕਦਰ ਆ, ਮੇਰੀ ਨਹੀਂ ਆ। ਇਹ ਮੇਰੀ ਕਦਰ ਥੋੜਾ ਵਾ।
ਹਾਂ।
ਮੈਂ ਤੇ ਫਤਿਹ ਨੂੰ ਆਨੀ ਆ ਵੀ ਸ਼ੁਕਰ ਆ ਪੁੱਤ ਤੂੰ ਮੇਰੀ ਜ਼ਿੰਦਗੀ 'ਚ ਆਇਆ ਤੇ ਮੇਰੀ ਜ਼ਿੰਦਗੀ ਵੀ ਸੁਧਾਰਤੀ। ਹੋਰ ਕੀ,
ਠੀਕ ਹੈ, ਮਤਲਬ ਬੱਚੇ ਨਾਲ ਹੀ ਕਦਰ ਆ ਜਨਾਨੀ ਦੀ, ਓਦਾਂ ਜਨਾਨੀ ਦੀ ਕੋਈ ਕਦਰ ਨਹੀਂ।
ਬਸ ਸਹੀ ਸਮਝੀ ਤੂੰ। ਅੱਜ ਕੱਲ ਨਾ ਕੋਈ ਉਹ ਸੌ ਚੋਂ ਜਿਹੜਾ ਇਸ ਚੀਜ਼ ਨੂੰ ਸਮਝਦਾ ਵੀ ਕੋਈ ਗੱਲ ਨਹੀਂ, ਨਹੀਂ ਤੇ ਜਿਹੜੀਆਂ ਸੱਸਾਂ ਵਾ, ਸੱਸਾਂ ਤੇ ਆਂਦੀਆਂ ਬਸ ਨਿਆਣੇ ਹੱਥ 'ਚ ਫੜ ਕੇ ਤੇ ਨਾਲ ਹੀ ਲੈ ਆਓ।
ਹੂੰ। ਅੱਛਾ ਅੱਛਾ, ਗੱਲ ਆ। ਤੁਸੀਂ ਤੇ ਅੱਗੇ ਦੀਦੀ ਕਦੀ ਗੱਲ ਮੇਰੇ ਨਾਲ ਸ਼ੇਅਰ ਹੀ ਨਹੀਂ ਕੀਤੀ ਵੀ ਤੁਹਾਡੀ ਵੀ ਕਦਰ ਫਤਿਹ ਕਰਕੇ ਪਈ। ਮੈਂ ਤੇ ਆਖਿਆ ਮੇਰੇ ਨਾਲ ਹੀ ਇਹ ਕੁਛ ਹੋਣ ਡਿਆ ਵਾ।
ਵੇਖ ਜੇ ਮੈਂ ਮੰਮੀ ਦੀ ਗੱਲ ਨਾ ਮੰਨਾਂ, ਠੀਕ ਆ, ਤੇ ਉਹਨੇ ਆਖਣਾ ਵਾ ਵੀ ਸੁੱਖ ਵੱਲ ਹੁੰਦੀ ਆ, ਠੀਕ ਆ ਨਾ, ਤੇ ਜੋ ਕੁਛ ਮੇਰੇ ਨਾਲ ਹੁੰਦਾ ਰਿਹਾ ਵਾ, ਤੇ ਮੈਂ ਇਹ ਨਹੀਂ ਚਾਹੁੰਦੀ ਕਿ ਹੁਣ ਮੇਰੇ ਨਾਲ ਫੇਰ ਹੋਵੇ, ਮੈਨੂੰ ਡਰ ਲੱਗਦਾ।
ਹਾਂ, ਹਾਂਜੀ।
ਮੈਂ ਤੇ ਚਾਅ ਚ ਰਹਿੰਦੀ ਆ ਵੀ ਸ਼ੁਕਰ ਆ ਮੰਮੀ ਮੇਰੇ ਵੱਲ ਆ। ਇੰਨੇ ਚ ਇਹ ਤੇ ਮੈਂ ਭੁੱਲ ਹੀ ਗਈ ਵੀ ਜਿਹੜਾ ਦਰਦ ਮੈਨੂੰ ਹੁੰਦਾ ਰਿਹਾ ਵਾ ਉਹ ਤੈਨੂੰ ਵੀ ਤੇ ਹੁੰਦਾ ਹੋਊ ਗੱਲਾਂ ਸੁਣਾਈਆਂ ਤੇ। ਇਹ ਤੇ ਮੈਂ ਭੁੱਲ ਹੀ ਗਈ,
ਹਾਂਜੀ।
ਇਹ ਤੇ ਮੈਨੂੰ ਚੇਤੇ ਰੱਖਣਾ ਚਾਹੀਦਾ ਸੀ, ਠੀਕ ਆ। ਤੇ ਪਰ ਘਰ ਦੇ ਮੰਮੀ ਮੇਰੇ ਨਾਲ ਵੀ ਏਦਾਂ ਹੀ ਰਹੇ ਆ।
ਚਲੋ ਕਰਮਾਂ ਵਾਲਾ ਫਤਿਹ ਆਇਆ ਦੀਦੀ, ਤੁਹਾਡੀ ਤੇ ਕਦਰ ਪਵਾ ਹੀ ਦਿੱਤੀ ਨਾ ਉਹਨੇ।
ਹਾਂ, ਤੇ ਮੈਂ ਤੈਨੂੰ ਕਿਉਂ ਵਾਰ-ਵਾਰ ਆਨੀ ਆ ਵੀ ਤੂੰ ਜਾ ਤੇ ਸਹੀ ਇੱਕ ਵਾਰ, ਦੂਜੀ ਵਾਰੀ ਸਾਬੀ ਨੂੰ ਆਪਾਂ ਲੈ ਲਾਂਗੇ, ਨਾਲ ਚੱਲ ਜਾਂਗੇ। ਤੂੰ ਵੀ ਜਿੱਦ ਫੜੀ ਆ, ਰੱਬ ਤੇਰੀ ਸੁਣ ਲੈ ਤੇ ਤੇਰੀ ਵੀ ਕਦਰ ਹੋ ਜੇ। ਵੇਖ ਲਾ, ਸੋਚ ਲਾ ਆਪਣੇ ਦਿਮਾਗ ਨਾਲ ਕੀ ਕਰਨਾ ਈ।
ਚਲੋ ਕੋਈ ਨਹੀਂ, ਵੇਖਦੀ ਦੀਦੀ, ਮੈਂ ਲਿਆਉਂਦੀ ਆ ਪਿਆਜ਼ ਤੇ ਲਸਣ।
ਆਹੋ, ਲਸਣ ਬਿਨਾਂ ਸਵਾਦ ਜਿਹਾ ਨਹੀਂ ਲੱਗਣਾ।
ਹਾਂਜੀ, ਮੈਂ ਲਿਆਈ।
ਵੋਟਾਂ ਦਾ ਵੀ ਬੜਾ ਮੰਦਾ ਹਾਲ ਆ, ਵੇਖ ਕਿੱਦਾਂ ਮਾ ਐਡ ਦੇਣ ਡਿਆ ਇਸ ਟਾਈਮ 'ਤੇ। ਇਹੋ ਚਾਰ ਦਿਨ ਬਸ ਇਹਨਾਂ ਨੇ ਸਾਡੇ ਬੂਹੇ ਗਾੜੀ ਆਉਣਾ ਵਾ ਤੇ ਐਡਾਂ ਦੇਣੀਆਂ ਵਾ, ਬਾਅਦ ਚ ਮੁੜ ਕੇ ਕਿਸੇ ਨੇ ਥੋੜ੍ਹਾ ਨਾ ਵੇਖਣਾ।
ਮਨੀ, ਕਿੰਨੇ ਅਰਮਾਨ ਨਾਲ ਫੋਨ ਵੇਖਣ ਡਿਆ, ਦਿਨ ਫੋਨ ਵੇਖਣ ਵਾਲੇ ਆ।
ਹਾਂਜੀ ਮੰਮੀ। ਕਿਉਂ
ਬਾਹਰ ਪੈਲੀ ਬੰਨੇ ਵਾਲੀ ਵੀ ਵੇਖ ਲਿਆ ਕਰ।
ਪੈਲੀ ਬੰਨੇ ਵਾਲੇ ਵੇਖ ਕੇ ਹੀ ਆਇਆ ਮੰਮੀ ਇੱਥੇ।
ਵੱਢ ਵੁੱਡ ਪਟਾਓ, ਪਨੀਰੀ ਨੂੰ ਪਾਣੀ ਲਾਓ, ਝੋਨਾ ਲਾਉਣ ਦੇ ਵਾ ਦਿਨ ਆਏ ਆ, ਤੂੰ ਰਮਾਨ ਨਾਲ ਅੰਦਰ ਬੈਠਾ, ਵੇਲਾ ਕੰਮ ਦਾ ਹੁੰਦਾ ਪੁੱਤ।
ਮੰਮੀ, ਹਾਲੀ ਪਨੀਰ ਨੂੰ ਪਾਣੀ ਲਾ ਕੇ ਆਇਆ ਵਾਂ ਤੇ ਸਪਰੇਅ ਕਰਤੀ ਆ ਉਹਨੂੰ, ਬਾਕੀ ਵੱਟਾਂ ਬੰਨੀਆਂ ਬੰਨ੍ਹ ਲਈਆਂ ਵਾ, ਵੱਟਾਂ ਬੰਨੇ ਸਾਰੇ ਬੰਨ ਲਏ ਆ ਤੇ ਅਹ, ਰਹਿ ਕੀ ਗਿਆ ਮਗਰਲੇ ਬੰਨੇ ਪਾਣੀ ਜਿਹੜੇ ਆ ਉਹ ਬੱਤੀ ਨਹੀਂ ਆਉਂਦੀ।
ਬੱਤੀ ਨੀ ਆਉਣ ਡਈ ਤੇ ਫਿਰ ਵੀ ਵੱਢ ਵੁੱਡ ਪਟਾ ਲਈਦੇ ਹੁੰਦੇ ਪੁੱਤ, ਬੰਬੀ ਵੱਲ ਵੇਖੀਦਾ ਹੁੰਦਾ, ਇਹ ਥੋੜਾ ਅੰਦਰੇ ਵੜ ਕੇ ਵਿੱਚ ਬੈਠੇ ਰਹੀਦਾ ਵਾ।
ਕੋਈ ਨਾ ਵੀ ਇਹੋ ਦੋ ਦਿਨ ਵਿਹਲੇ ਬਹਿਣ ਦਾ ਟਾਈਮ ਹੈਗਾ, ਮੁੜ ਕੇ ਫੇਰ ਅਸੀਂ ਸ਼ੁਰੂ ਹੋ ਜਾਣਾ, ਫਿਰ ਕਿੱਥੇ ਟਾਈਮ ਲੱਗਣਾ ਵਿਹਲੇ ਬਹਿਣ ਦਾ। ਆ ਬੱਤੀ ਹਾਲੀ ਦੋ ਚਾਰ ਦਿਨ ਆਉਣੀ ਨਹੀਂ ਹਾਲੀ, ਉਹ ਡਿਮ ਆਉਂਦੀ ਆ, ਦਸ ਦਿਨ ਹਾਲੀ ਲੱਗਣੇ ਆ, ਦਸ ਦਿਨਾਂ ਬਾਅਦ ਮੁੜ ਕੇ ਪੂਰੀ ਬੱਤੀ ਆਉਣੀ ਆ।
ਉਹ ਮੈਂ ਅੱਛਾ,
ਫਿਰ ਮੈਂ ਆਹ ਪਾਣੀ ਛੱਡ ਕੇ ਨਾਲ ਦੀ ਨਾਲ ਹੀ ਇਸ ਵੇਲੇ ਪੁੱਟ ਕੇ ਤੇ ਪੁੱਟ ਕੇ ਵੱਢ ਦੇ ਨਾਲ ਨਾਲ ਹੀ ਫਿਰ ਕਰ ਦਾਂਗੇ।
ਨਾਲ ਨਾਲ ਹੀ ਕੱਦੂ ਕਰੀ ਜਾਇਓ ਹਨਾ।
ਹਾਂ, ਨਾਲ ਨਾਲ ਕਰਦੇ ਕਰੀ ਜਾਵਾਂਗੇ ਫਿਰ ਉਸੇ ਵੇਲੇ ਹੀ। ਹਾਂ, ਆਹੋ ਪਨੀਰੀ ਹੁੰਦਾ ਹੀ ਆ ਵਧੀਆ, ਥੋੜ੍ਹੇ ਜਿਹਾ ਪੱਤੇ ਪੀਲੇ ਜਿਹੇ ਹੁੰਦੇ ਸੀ ਉੱਤੋਂ ਤੇ ਉਹ ਕੱਲ ਸਪਰੇਅ ਕਰਕੇ ਆਇਆ ਵਾਂ।
ਦੂਜਾ ਪਨੀਰੀ ਚੰਗੀ ਹੋਈ ਹੈ ਕਿ?
ਮੈਂ ਕੱਲ ਸਪਰੇਅ ਮਾਰਤੀ ਆ ਤੇ ਨਾਲੇ ਅੱਜ ਮੇਰਾ ਇਰਾਦਾ ਮੈਂ ਥੋੜੀ ਖਾਦ ਪਾਉਣਾ ਵਾ ਉਹਨੂੰ, ਡੀਏਪੀ ਲਿਆ ਕੇ ਨਾ ਥੋੜੀ ਖਾਦ ਪਾਉਣਾ ਥੱਲੇ ਵਾਲੀ ਤੇ ਉਹਦੇ ਨਾਲ ਥੋੜੀ ਜਿਹੀ ਹੋ ਜੂਗੀ ਐਨਰਜੀ ਦੇ ਵਿੱਚ ਥੱਲੇ।
ਆਹੋ, ਥੋੜਾ ਧਿਆਨ ਧੁਆਨ ਰੱਖਿਆ ਕਰੋ ਉਹਨਾਂ ਵੀ ਪਨੀਰੀ ਪਨਾਰੀ ਖਰਾਬ ਹੋ ਜਾਏ।
ਆ ਨਹੀਂ, ਮੈਂ ਧਿਆਨ ਰੱਖਦਾ ਵਾਂ, ਮੈਂ ਧਿਆਨ ਰੱਖਦਾ, ਮੈਂ ਤੇ ਵੇਖ ਕੇ ਆਉਣਾ ਫਿਰ ਵੀ ਆ, ਸਾਬੀ ਤੋਂ ਟਾਈਮ ਨਹੀਂ ਲੱਗਦਾ, ਸਾਬੀ ਨਹੀਂ ਜਾਂਦਾ, ਮੈਂ ਤੇ ਵੇਖ ਕੇ ਆਉਣਾ ਵਾ।
ਸਾਬੀ ਨਾ ਬੇਪਰਵਾਹ ਹੈਗਾ ਵਾ ਤੇ ਬੇਪਰਵਾਹੀ ਨਾ ਉਹਨੇ ਵੇਖਣਾ ਰੱਖਣਾ ਨੀ ਕੱਖ ਵੀ, ਪੈਲੀ ਬੰਨੇ ਵੱਲ ਨੀ ਧਿਆਨ ਹੈਗਾ ਉਹਦਾ।
ਉਹ ਚੱਲ ਮੰਮੀ ਕੋਈ ਗੱਲ ਨਹੀਂ ਆ, ਤੂੰ ਟੈਨਸ਼ਨ ਘਰ ਦੀ ਲਿਆ ਕਰ, ਤੂੰ ਬਾਹਰ ਦੀ ਟੈਨਸ਼ਨ ਲਿਆ ਕਰ, ਬਾਹਰ ਦੀ ਟੈਨਸ਼ਨ ਆਪੇ ਮੈਂ ਲੈ ਲਿਆ ਕਰੂੰਗਾ, ਮੇਰਾ ਹੈਗਾ ਸਾਰਾ ਟਾਈਮ ਵਾ, ਇਹ ਕੰਮ ਕਰਨਾ ਮੇਰਾ ਟਾਈਮ ਹੈਗਾ ਵਾ।
ਬਾਹਰ ਉਹ ਟਾਈਮ ਤੇ ਹੈਗਾ ਮਣੀ, ਫਿਰ ਵੀ ਜਿੰਨਾ ਚਿਰ ਤੁਹਾਨੂੰ ਦੱਸੋ ਨਾ ਉਹਨਾਂ ਚਿਰ ਪਤਾ ਕੀ ਲੱਗਦਾ, ਤੁਹਾਨੂੰ ਪਤਾ ਲੱਗਦਾ ਵਾ ਕੁਛ ਵੀ?
ਮੈਨੂੰ ਨਾ ਮੰਮੀ ਦੱਸਿਆ ਕਰ ਇਹ ਗੱਲਾਂ, ਤੂੰ ਸਾਬੀ ਨੂੰ ਸਮਝਾਇਆ ਕਰ।
ਸਾਬੀ ਨੀ ਸਮਝਦਾ, ਸਾਬੀ ਆਪਣੀ ਮਰਜ਼ੀ ਕਰਦਾ, ਕਦੀ ਆਖੇ ਵੀ ਲੱਗਾ ਸਾਬੀ?
ਪਤਾ ਨਹੀਂ ਆਖੇ ਲੱਗਦਾ ਨਹੀਂ ਲੱਗਦਾ, ਇੱਥੇ ਜਾਣੀ ਦੇ ਪੱਲੇ ਸਾਈਕਲ ਹੀ ਚੁੰਬੜਾ ਰਹਿੰਦਾ ਵਾ, ਆਹ ਆਖੇ ਲੱਗਦਾ ਵਾ ਇਹ ਚੀਜ਼ਾਂ।
ਇਹ ਆਖੇ ਲੱਗਦਾ, ਇਹ ਆਪਣੀ ਮਰਜ਼ੀ ਕਰਦਾ ਵਾ, ਆਖੇ ਨੀ ਲੱਗਦਾ। ਆਖੇ ਤੂੰ ਲੱਗਦਾ ਤੇ ਤੈਨੂੰ ਕਹਿਣਾ ਪੁੱਤ।
ਨਹੀਂ, ਮੈਂ ਤੇ ਆਖੇ ਲੱਗਦਾ ਹੀ ਲੱਗਦਾ ਵਾ ਮੈਨੂੰ, ਤੁਸੀਂ ਕਹੋ ਨਾ ਵੈਸੇ।
ਜਿਹੜਾ ਬੰਦਾ ਆਖੇ ਲੱਗਦਾ, ਜਿਹੜਾ ਬੰਦਾ ਮੰਨਦਾ, ਕਹਿਣਾ ਵੀ ਫਰਜ਼ ਵੀ ਉਹਨੂੰ ਬਣਦਾ ਧੀ ਪੁੱਤ ਨੂੰ ਕਹਿਣ ਦਾ। ਜਿਹੜੇ ਧੀ ਪੁੱਤ ਨੇ ਗਾੜੀ ਸਵਾਲ ਕਰਨੇ, ਉਹਨੂੰ ਕਹਿਣ ਨੂੰ ਜੀ ਨੀ ਕਰਦਾ।
ਚੱਲ ਕੋਈ ਗੱਲ ਨਹੀਂ,
ਚੱਲ ਕੋਈ ਨੀ, ਉਹ ਤੁਹਾਨੂੰ ਫਿਕਰ ਹੀ ਆ, ਵੇਖ ਲਵਾ ਲਿਓ ਆਪਣਾ ਪੈਲੀ ਬੰਨੇ ਦਾ।
ਕੋਈ ਨਹੀਂ, ਮੈਂ ਵੇਖ ਲਵਾਂ। ਮੰਮੀ ਆ ਮੇਰੇ ਦੁਆਲੇ ਹੋ ਜਾਂਦੀ ਆਣ ਕੇ ਜਦੋਂ ਕਹੂਗੀ ਮੈਨੂੰ ਕੰਮ ਨੂੰ। ਦੱਸ ਮੈਂ ਕੰਮ ਕਰਦਾ ਨਹੀਂ ਆ, ਸਾਰੀ ਪੈਲੀ ਬੰਨਾ ਮੈਂ ਸਾਂਭੀ ਜਾਂਦਾ ਨਾਲ ਨਾਲ ਬਰਾਬਰ ਤੇ, ਮੈਨੂੰ ਕਹਿਣ ਨੂੰ ਆ ਜਾਂਦੇ ਹਰ ਚੱਲ ਨੂੰ।
ਆ ਲੈ ਸਾਰਾ ਕੁਝ ਹੋ ਗਿਆ ਵਾ, ਕੱਟਿਆ ਗਿਆ ਈ, ਵੇਖ ਲਾ ਦਵਾ ਦਵ ਦੋਵੇਂ ਲੱਗੀਆਂ ਤੇ ਝੱਟ ਹੋ ਗਿਆ ਨਾ।
ਹਾਂਜੀ ਦੀਦੀ, ਹੱਥੋਂ ਹੱਥੀ ਛੇਤੀ ਕੰਮ ਹੋ ਜਾਂਦਾ।
ਹੋਰ ਕੀ, ਇਹਨੂੰ ਮਾੜਾ ਜਿਹਾ ਧੋ ਲਈਏ। ਮੈਂ ਲਾਵਾਂ ਤੜਕਾ ਨਹੀਂ ਤੇ?
ਮੈਂ ਧੋ ਲਈ। ਕੋਈ ਨੀ, ਮੈਂ ਦੀਦੀ ਬਣਾਉਣੀ।
ਅੱਜ ਤੇ ਬੜੀ ਸਲਾਹ ਦਰਾਣੀ ਠਾਣੀ ਬਹਿ ਕੇ ਸਬਜ਼ੀ ਕੱਟਣ ਦੀ, ਨਾਲੇ ਸੂਟ ਦੀ ਵੀ ਬੜੀ ਮੈਚਿੰਗ ਕੀਤੀ ਆ।
ਆਹੋ ਮੰਮੀ ਵੇਖ ਲਓ ਹੋ ਹੀ ਗਈ ਜੇ।
ਵੇ ਉਹਦੇ ਕੰਮ ਮੁੜ ਕੇ ਕਹਿਣਾ ਸੱਸ ਨੀ ਚੰਗੀ। ਅਜੇ ਆਣ ਕੇ ਮੈਂ ਬਹਿਣ ਲੱਗੀ ਆ ਤੇ ਉੱਠ ਕੇ ਚਲ ਗਈ ਉਸੇ ਵੇਲੇ।
ਨਹੀਂ ਮੰਮੀ, ਉਹ ਤੇ ਤੜਕਾ ਲਾਉਣ ਲੱਗੀ ਸਬਜ਼ੀ ਨੂੰ ਵੀ ਚੱਲ ਕਵੇਲਾ ਹੋ ਜਾਣਾ ਵਾ ਤਾਂ ਕਰਕੇ।
ਤੜਕਾ ਕਿਹੜਾ ਲੇਟ ਹੋ ਚੱਲਿਆ ਸੀ, ਜੇ ਮੈਂ ਆਈ ਸੀ ਤੇ ਦੋ ਮਿੰਟ ਬਹਿ ਜਾਂਦੇ ਸੀ ਲਾਗੇ।
ਆਹੋ ਕਰਦੀ ਤੇ ਏਦਾਂ ਹੀ ਆ, ਪਰ ਚੱਲ ਛੱਡੋ ਖਹਿੜਾ ਤੁਸੀਂ ਵੀ।
ਛੱਡੋ ਖਹਿੜਾ, ਪਤਾ ਕੀ ਗੁਰਮੀਤ, ਮੁੜ ਕੇ ਪਤਾ ਕੀ ਇੰਨੀ ਗੱਲ ਆਖ ਦਿੰਦੀ ਆ, ਵੱਡੀ ਨਾਲ ਜ਼ਿਆਦਾ ਕਰਦੀ, ਮੇਰੇ ਨਾਲ ਨਹੀਂ ਕਰਦੀ। ਜਦੋਂ ਆਪ ਹੀ ਪਾਸੇ ਪਾਸੇ ਰਹਿੰਦੀ ਆ ਤੇ ਫਿਰ ਮੈਂ ਕੀ ਕਰਾਂ ਦੱਸ ਨਾ।
ਉਹ ਫਿਰ ਮੰਮੀ ਜਦੋਂ ਗੱਲਬਾਤ ਹੋ ਜਾਂਦੀ ਉਹਦੇ ਵੀ ਢਿੱਡ 'ਚ ਗੁੱਸਾ ਰਹਿੰਦਾ ਵਾ, ਤੇ ਹੈ ਏਦਾਂ ਦੀ ਆ, ਗੁੱਸਾ ਛੱਡ ਦੇਵੇ ਤੇ ਫਿਰ ਘਾਟਾ ਕਾਹਦਾ ਵਾ, ਫਿਰ ਰਲ ਕੇ ਨਾ ਸਾਰੇ ਜੀ ਬਹਿ ਜਾਈਏ।
ਤੇ ਗੁ- ਗੁੱਸਾ ਜਿਹੜਾ ਨਾ, ਗੁੱਸਾ ਛੱਡਣਾ ਵੀ ਚਾਹੀਦਾ ਵਾ। ਗੁੱਸਾ ਬੰਦ ਕਰਨ ਦਾ ਹੱਕ ਮੇਰਾ ਬਣਦਾ ਕਿ ਗੁੱਸਾ ਕਰਨ ਦਾ ਹੱਕ ਉਹਦਾ ਬਣਦਾ?
ਆਹੋ ਚੱਲ ਨਹੀਂ ਏਦਾਂ ਨਹੀਂ ਕਰਨਾ ਚਾਹੀਦਾ।
ਮੁੜ ਕੇ ਕਹਿਣਾ ਵਾ ਸੱਸ ਉਹਦੇ ਨਾਲ ਚੰਗੀ ਆ, ਮੇਰੇ ਨਾਲ ਮਾੜੀ ਆ, ਮੁੜ ਕੇ ਆਹ ਵਿਤਕਰੇ ਪਾਉਣੇ ਇਹਨੇ।
ਨਹੀਂ ਮੈਨੂੰ ਤੇ ਆਪ ਸਬਜ਼ੀ ਮੈਂ ਤੇ ਆਪ ਆਣ ਕੇ ਕੱਟਣ ਬੈਠੀ ਆ, ਮੈਂ ਕਿਹਾ ਚੱਲ ਲਿਆ ਤੂੰ ਮੈਨੂੰ ਆਵਾਜ਼ ਮਾਰ ਲੈਂਦੀ। ਚੱਲ ਹੋਰ ਵੀ ਕੰਮ ਕੀਤਾ, ਏਦਾਂ ਦੇ ਕੰਮ ਬੰਦਾ ਰਲ ਕੇ ਕਰ ਲੇ।
ਮੈਂ ਮੈਂ ਤੇ ਬ- ਆਈ ਆ ਬੜੇ ਖੁਸ਼ ਹੋ ਕੇ ਵੀ ਵੇਖ ਦੋਵੇਂ ਦਰਾਣੀ ਜਠਾਣੀ ਬੈਠੀਆਂ ਵਾ, ਕਿੰਨੇ ਚਾਅ ਨਾਲ ਸਬਜ਼ੀ ਚੀਰਨ ਡਈਆਂ, ਅੱਜ ਬੜੀ ਸਲਾਹ ਵਾ ਦੋਵਾਂ ਦੀ। ਇਹ ਆ ਵੀ ਏਦਾਂ ਹੀ ਸਲਾਹ ਨਾਲ ਬੈਠੀਆਂ ਰਿਹਾ ਕਰਨ, ਚੱਲ ਸੋਹਣੀਆਂ ਲੱਗਦੀਆਂ ਬੈਠੀਆਂ।
ਉਹ ਤੇ ਗੱਲ ਹੈਗੀ ਆ ਮੰਮੀ, ਪਰ ਉਹ ਵੀ ਥੋੜਾ ਜਿਹਾ ਚਲੋ ਸੋਚ ਲਿਆ ਕਰੇ ਫਿਰ ਤੇ ਗੱਲ ਕੋਈ ਨਹੀਂ ਆ।
ਪਤਾ ਨੀ ਸੋਚਣ ਵਾਲਾ ਦਿਮਾਗ ਉਹਦੇ ਚ ਮੈਮਰੀ ਹੈ ਹੀ ਨਹੀਂ ਵੀ ਮੈਂ ਸੋਚਣਾ ਕੀ ਆ, ਕਰਨਾ ਕੀ ਆ, ਆਪਣੀ ਮਸਤੀ ਚ ਹੀ ਰਹਿੰਦੀ ਆ।
ਚੱਲ ਤੁਸੀਂ ਕਾਹਨੂੰ ਇੰਨਾ ਖਪੀ ਜਾਂਦੇ ਆ? ਜੇ ਚਲ ਗਈ ਆ ਤੇ ਸਬਜ਼ੀ ਲਈ ਛੇਤੀ ਚਲ ਗਈ ਹੋਊਗੀ, ਨਾ ਖਪੋ ਇੰਨਾ।
ਹਾਂ,
ਜੇ ਗੱਲ ਕਰੂਗੀ ਤਾਂ ਆਪਾਂ ਨੂੰ ਪਤਾ ਤੇ ਲੱਗ ਹੀ ਜਾਂਦਾ ਗੱਲ ਦਾ ਜਦੋਂ ਵੀ ਹੁਣ ਔਖੀ ਆ ਇਸ ਗੱਲੋਂ।
ਗੱਲ ਕਰੂਗੀ ਤੇ ਗੁਰਮੀਤ ਪਤਾ ਲ- ਪੁੱਤ ਪਤਾ ਤੇ ਲੱਗ ਹੀ ਜਾਂਦਾ, ਪਰ ਤੂੰ ਆਉਂਦੀ ਆ ਤੈਨੂੰ ਨੀ ਗੁੱਸਾ ਲੱਗਣਾ ਵੀ ਮੈਂ ਲਾਗੇ ਆਣ ਕੇ ਬਹਿਣ ਲੱਗੀ ਤੇ ਤੂੰ ਉੱਠ ਕੇ ਚਲ ਗਈ, ਲੱਗਦਾ ਕਿ ਨਹੀਂ ਲੱਗਦਾ ਇਹ ਦੱਸ?
ਹੁਣ ਤੇ ਉਹਨੇ ਜਵਾਬ ਹੀ ਕੋਈ ਨਹੀਂ ਦਿੱਤਾ ਆਪਾਂ ਨੂੰ। ਹੁਣ ਗੁੱਸਾ ਤੇ ਲੱਗਦਾ ਵਾ, ਜੇ ਮੈਂ ਉਧਰ ਸੋਚਾਂ ਤੇ ਸਬਜ਼ੀ ਨੂੰ ਤੜਕਾ ਲਾਉਣ ਗਈ, ਜੇ ਤੁਹਾਡੀ ਗੱਲ ਵੱਲ ਵਾਕਿਆ ਹੀ ਸੋਚੀਏ ਤੇ ਫਿਰ ਗੁੱਸਾ ਵੀ ਲੱਗਦਾ, ਗੱਲਾਂ ਦੋਵੇਂ ਪਾਸੇ ਲੱਗਦੀਆਂ।
ਤੈਨੂੰ ਸਹੀ ਜਿਹੜੀ ਲੱਗਦੀ ਉਹ ਕਰਨਾ, ਜਿਹੜੀ ਸਹੀ ਲੱਗਦੀ ਵੀ ਗੱਲ ਕਿਹੜੀ ਸਹੀ ਹੈ ਕਿਹੜੀ ਗਲਤ ਵਾ।
ਇਹੋ ਹੀ ਸਹੀ ਆ ਮੰਮੀ, ਗੁੱਸਾ ਕਰਕੇ ਵਾਕਿਆ ਤੁਹਾਡੀ ਗੱਲ ਦਾ ਚੱਲ ਗਈ।
ਕੀਤਾ ਰਵੇ, ਮੈਨੂੰ ਕੀ ਕਰੂਗੀ?
ਨਹੀਂ, ਗੱਲ ਤੇ ਮੰਮੀ ਸਹੀ ਆ, ਆਕੜ ਨਾਲ ਉੱਠ ਕੇ ਗਈ ਆ। ਜਿੱਦਾਂ ਦੋ ਗੱਲਾਂ ਮੰਮੀ ਕੀਤੀਆਂ ਉਹ ਵੀ ਤੁਹਾਡੇ ਨਾਲ ਕਰ ਲੈਂਦੀ, ਪੁੱਛ ਲੈਂਦੀ ਵਾਕਈ, ਫਿਰ ਤੇ ਕਹਿੰਦੇ ਵੀ ਵਾਕਈ ਨਹੀਂ ਗੁੱਸਾ ਕੀਤਾ।
ਉਹ ਇਹੋ ਤੇ ਗੱਲ ਆ ਨਾ ਪੁੱਤ, ਧੀ ਪੁੱਤ ਦੇ ਵਿੱਚ ਅਕਲ ਹੋਣੀ ਚਾਹੀਦੀ ਥੋੜੀ ਬਹੁਤੀ, ਉਹ ਵਾਲਾ ਨਾਂ ਨਹੀਂ ਹੈਗਾ। ਉਹ ਤੇ ਵਰਕਾ ਹੀ ਦਿਲ ਚੋਂ ਪਾੜ ਛੱਡ ਵੀ ਇਹਨੂੰ ਅਕਲ ਹੋਊਗੀ ਮਾਸਾ ਵੀ।
ਆਹੋ, ਲੱਗਦਾ ਤੇ ਏਦਾਂ ਹੀ ਆ, ਗੱਲ ਤੇ ਇਹੋ ਹੀ ਆ।
ਗੁਰਮੀਤ, ਇਹ ਗੱਲ ਤੇਰੀ ਸਹੀ ਆ, ਜੇ ਮੇਰੇ ਨਾਲ ਹੱਸ ਕੇ ਕੂਲੂਗੀ, ਰਹਿ ਲੂਗੀ ਚੱਜ ਨਾਲ, ਤੇ ਮੇਰੇ ਕੋ ਕੁਛ ਨਾ ਕੁਛ ਲੈ ਹੀ ਲਊਗੀ, ਨਹੀਂ ਤੇ ਮੇਰਾ ਕੀ ਵਿਗਾੜੂਗੀ ਉਹ।
ਹਾਂਜੀ। ਆਹੋ ਨੀ ਮੰਮੀ, ਤੁਸੀਂ ਸੱਸ ਜੇ ਉਹ ਨੂੰਹ ਵਾ, ਫਰਕ ਤੇ ਬੜਾ ਜ਼ਮੀਨ ਅਸਮਾਨ ਦਾ ਫਰਕ ਆ ਇਹਦੇ ਵਿੱਚ ਤੇ ਚਾਹੀਦਾ।
ਉਹ ਤੇ ਹੈ, ਉਹ ਤੇ ਹੈ ਹੀ ਆ। ਤੇ ਬਾਕੀ ਗੱਲ ਤੈਨੂੰ ਵੀ ਪਤਾ ਗੁੱਸਾ ਗਿੱਲਾ ਕਿਹੜੀ ਗੱਲ ਦਾ ਹੁੰਦਾ ਮੈਨੂੰ।
ਉਹ ਤੇ ਮੈਂ ਉਹਨੂੰ ਸਮਝਾਉਣੀ ਆ, ਆਂਦੀ ਰਹਿਨੀ ਆ ਵੀ ਇਸੇ ਗੱਲ ਦਾ ਗੁੱਸਾ ਵਾ, ਹੋਰ ਥੋੜਾ ਕਿਸੇ ਗੱਲ ਦਾ ਗੁੱਸਾ। ਚੱਲ ਤੂੰ ਵੀ ਤੁਰ ਪਿਆ ਕਰ, ਚਲੀ ਜਾਇਆ ਕਰ ਨਾਲ ਜਿੱਥੇ ਆਂਦੇ।
ਉਹ ਪੁੱਤ ਧੀ ਪੁੱਤ ਆਖੇ ਲੱਗ ਜਾਣਾ ਉਸੇ ਵੇਲੇ ਤੇ ਗੁੱਸਾ ਨਹੀਂ ਆਉਂਦਾ, ਜਦੋਂ ਆਖੇ ਹੀ ਨਹੀਂ ਲੱਗਣਾ ਧੀ ਪੁੱਤ ਨੇ ਤੇ ਗੁੱਸਾ ਤੇ ਆਪੇ ਹੀ ਆਉਣਾ ਹੀ ਆਉਣਾ।
ਆਹੋ ਨੀ, ਇਹ ਤੇ ਗੱਲ ਹੈਗੀ ਆ। ਹੁਣ ਜਦੋਂ ਆਖਿਆ ਵੀ ਚੱਲ ਉਹ ਬਾਅਦ ਚ ਜਾਏਗਾ, ਤੂੰ ਨਾਲ ਪਹਿਲਾਂ ਚੱਲ ਜਾ, ਪਰ ਉਹ ਗੱਲ ਇੱਕ ਤੇ ਅੜੀ ਆ, ਪਤਾ ਨੀ ਹੁਣ ਕਿੱਦਣ ਮਨ ਆਉਂਦੀ ਉਹਦੇ ਕਿ ਨਹੀਂ ਆਉਂਦੀ।
ਚੱਲ ਮਰਜ਼ੀ ਉਹਦੀ, ਜਿੱਦਾਂ ਉਹਨੂੰ ਚੰਗਾ ਲੱਗਦਾ ਕਰ ਲੇ ਫਿਰ। ਮੈਂ ਤੇ ਇਹੀ ਕਿਹਾ ਨਾ, ਮੈਂ ਕਿਹਾ ਇੱਕ ਵਾਰੀ ਮੇਰੇ ਨਾਲ ਤੁਰ ਪਾ, ਇਹੀ ਕਿਹਾ ਸੀ।
ਆ ਹੁਣ ਵੇਖੋ ਮੰਮੀ, ਨੂੰਹ ਦੀ ਪੁੱਗਦੀ ਕਿ ਸੱਸ ਦੀ ਪੁੱਗਦੀ ਆ, ਕਿਹਦੀ ਪੁੱਗਦੀ?
ਨਹੀਂ ਪਗਾਊ ਮੈਂ ਆਪਣੀ ਨਹੁੰ ਦੀ ਨਹੀਂ ਪੁੱਗਣ ਦਿੰਦੀ।
ਲੱਗ ਜਾਂਦਾ ਪਤਾ ਹੁਣ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ ਇਸ ਗੱਲ ਦੀ, ਪਗਾਊ ਮੈਂ ਆਪਣੀ।
ਕੀ ਕਰਨੀ ਆ?
ਸਾਫ਼ ਪਤਾ ਲੱਗਣ ਡਿਆ ਵੀ ਸਬਜ਼ੀ ਨੂੰ ਤੜਕਾ ਲਾਉਣ ਲਈ ਆ। ਇਹ ਹਰ ਇੱਕ ਦੀ ਗੱਲ ਹੁੰਦੀ, ਜੇ ਕੋਈ ਆਟਾ ਗੁੰਨਣ ਡਿਆ, ਕੀ ਕਰਨ ਡੇ? ਆਟਾ ਗੁੰਨਣ ਡਿਆ ਜੀ। ਜੇ ਭਾਂਡੇ ਮਾਂਜਣ ਡਿਆ, ਕੀ ਕਰਨ ਡੇ? ਭਾਂਡੇ ਮਾਂਜਣ ਡੇ ਜੇ। ਜੇ ਕੋਈ ਰੋਟੀ ਖਾਣ ਡਿਆ ਹੋਵੇ, ਆਣ ਕੇ ਕਹਿਣਾ ਕੀ ਕਰਨ ਡੇ? ਅੱਛਾ ਰੋਟੀ ਖਾਣ ਡੇ ਜੇ।
ਉਹ ਮੇਰੀ ਵੀ ਜ਼ਬਾਨ ਚੋਂ ਨਿਕਲ ਗਿਆ, ਮੈਂ ਕਹਿਣਾ ਸੀ ਕਿਹੜੀ ਸਬਜ਼ੀ ਬਣਾਉਣ ਡਈ ਆ?
ਆਹ ਕੀ ਹੈ ਭਲਾ?
ਟਿੰਡੇ ਟੁੰਡੇ ਤਾਂ ਨਹੀਂ ਆ?
ਕੱਦੂ ਆ, ਮੈਨੂੰ ਪਤਾ ਟੀਂਡੇ ਨਹੀਂ ਖਾਂਦੇ ਤੁਸੀਂ।
ਅੱਛਾ, ਕੱਦੂ ਆ ਫੇਰ ਠੀਕ ਆ।
ਹਾਂ ਕੱਦੂ ਆ। ਹੂੰ
ਤੇ ਓਦਾਂ ਟਿੰਡੇ ਤੂੰ ਖਾ ਲੈਣੀ ਆ, ਮੈਨੂੰ ਨਹੀਂ ਪਸੰਦ।
ਮੈਂ ਤਾਂ ਖਾ ਹੀ ਲਈ।
ਹਾਂ,
ਇਹ ਤੁਹਾਨੂੰ ਸਾਰਾ ਕੁਝ ਚੇਤਾ, ਜਿਹੜੀ ਗੱਲ ਚੇਤੇ ਰੱਖਣ ਵਾਲੀ ਉਹ ਤੁਹਾਨੂੰ ਚੇਤੇ ਨਹੀਂ ਹੁੰਦੀ।
ਕਿਹੜੀ ਗੱਲ?
ਕੋਈ ਗੱਲ ਨਹੀਂ ਆ।
ਦੱਸ ਤੇ ਦੇ ਫਿਰ ਵੀ ਕਿਹੜੀ ਗੱਲ।
ਮੈਂ ਕਿਹਾ ਕੋਈ ਗੱਲ ਨਹੀਂ ਆ ਓਦਾਂ ਹੀ।
ਉਹ ਦੱਸ ਦੇਗਾ,
ਹਾਹੇ ਆਖਿਆ ਕੋਈ ਗੱਲ ਨਹੀਂ ਆ। ਇਹ ਤਾਂ ਬੰਦੇ ਦੇ ਆਪਣੇ ਦਿਮਾਗ 'ਚ ਚਾਹੀਦਾ ਹੁਣ ਕਿ ਹਰੇ ਸਾਰੀਆਂ ਗੱਲਾਂ ਮੈਂ ਹੀ ਦੱਸਾਂ।
ਦਿਮਾਗ 'ਚ ਚਾਹੀਦਾ।
ਆਹ
ਕੀ ਪਤਾ ਕਿੱਥੇ ਤੇਰਾ ਦਿਮਾਗ ਘੁੰਮਦਾ ਰਹਿੰਦਾ ਵਾ।
ਮੇਰਾ ਇੱਥੇ ਹੀ ਆ, ਤੁਹਾਡਾ ਹੀ ਨਹੀਂ ਇੱਥੇ। ਤੁਹਾਡਾ ਇੱਥੇ ਹੋਵੇ, ਤੁਹਾਨੂੰ ਚੇਤਾ ਹੋਵੇ। ਹਾਂ ਨਹੀਂ ਚੇਤਾ ਕਿ ਸੱਚ ਹੀ ਆ।
ਅੱਛਾ, ਮੈਨੂੰ ਨਹੀਂ ਚੇਤਾ। ਚੱਲ ਕੋਈ ਗੱਲ ਨਹੀਂ, ਨਹੀਂ ਚੇਤਾ ਫਿਰ।
ਮੈਂ ਤਾਂ ਚੇਤਾ ਮੈਂ ਕਰਾਉਣ ਵੀ ਨਹੀਂ ਲੱਗੀ ਫਿਰ।
ਚੰਗਾ।
ਹਾਂ ਓਦਾਂ ਤੁਹਾਨੂੰ ਸਾਰਾ ਕੁਝ ਚੇਤੇ ਰਹਿੰਦਾ, ਕਿਹਦੇ ਗੱਲ ਚ ਆਉਣਾ, ਕਿਹਦੀ ਗੱਲ ਨਹੀਂ ਸੁਣਨੀ, ਕਿਹਦੇ ਪਿੱਛੇ ਲੱਗਣਾ ਹਨਾ।
ਹੋਰ ਗੱਲਾਂ ਦੀਆਂ ਗੱਲਾਂ, ਸਬਜ਼ੀ ਦੀ ਸਮੈਲ ਬੜੀ ਵਧੀਆ ਆਉਣ ਡਈ ਏ।
ਆਉਣੀ ਆ, ਤੜਕਾ ਵਧੀਆ ਲੱਗਾ ਤੇ।
ਆਹੋ ਤਾਂ ਸਬਜ਼ੀ ਸੁਬਜੀ ਸੁੱਖ ਤੋਂ ਵਧੀਆ ਬਣਾ ਲੈਣੀ ਏ, ਸਵਾਦ।
ਹਾਂ, ਗੱਲਾਂ ਕਮਾਈ ਜਾਓ ਹੁਣ ਜਿੰਨੀਆਂ ਘੁੰਮਦੀਆਂ ਤੁਹਾਡੇ ਕੋਲੋਂ। ਠੀਕ ਹੈ,
ਗੱਲਾਂ ਕਾਹਦੀਆਂ ਘਮਾਉਣੀਆਂ ਵਾ, ਮੈਂ ਸੱਚ ਹੀ ਬੋਲਣ ਡਿਆ ਵਾਂ।
ਮੈਂ ਕਿਹਾ ਹੀ ਨਹੀਂ ਸੱਚ ਬੋਲੋ।
ਚੰਗਾ ਬਾਬਾ, ਕੀ ਪਤਾ ਤੈਨੂੰ ਕਿਹੜਾ ਗੁੱਸਾ।
ਹਾਂ,
ਆਹ
ਮੈਂ ਵੀ ਏਦਾਂ ਕਰ ਛੱਡਦੀ ਜਾਓ।
ਚੰਗਾ,
ਚਲ ਮੰਨਿਆ ਸਾਰੇ ਘਰ 'ਚ ਨਹੀਂ ਸਾਰਿਆਂ ਨੂੰ ਚੇਤਾ, ਕਮ ਸੇ ਕਮ ਮੈਨੂੰ ਤਾਂ ਚੇਤਾ ਹੋਵੇ ਬੰਦੇ ਮੇਰੇ ਨੂੰ। ਇਹਨੂੰ ਵੀ ਨੀ ਚੇਤਾ ਵੀ ਅੱਜ ਮੇਰਾ ਜਨਮ ਦਿਨ ਵਾ। ਨਹੀਂ ਤਾਂ ਨਾ ਸਹੀ। ਹਾਂ, ਮਨਾਉਣਾ ਛੱਡਿਆ ਬੰਦਾ ਵਿਸ਼ ਹੀ ਕਰ ਦਿੰਦਾ, ਵਿਸ਼ ਵੀ ਨਹੀਂ ਕਰਨਾ ਹੁੰਦਾ ਬੰਦੇ ਨੂੰ।
ਮੈਂ ਵੇਖਣ ਡਈ ਸੀ ਆਪਣੇ ਕਮਰੇ 'ਚ ਵੀ ਖਰੇ ਬਾਹਰ ਨਾ ਗਏ ਆ, ਤੇ ਝਾਤੀ ਮਾਰ ਕੇ ਆਈ ਕਮਰੇ 'ਚ ਵੀ ਸਾਰੇ ਉੱਥੇ ਸਬਜ਼ੀ ਸੁਬਜ਼ੀ ਕਟਾਉਂਦੀਆਂ ਸੀ ਸੁੱਖ ਨਾਲ, ਤੇ ਤੁਸੀਂ ਇੱਥੇ ਵੜੇ ਜੇ ਸੁੱਖ ਦੇ ਕਮਰੇ 'ਚ ਹੀ, ਆਪਣੇ 'ਚ ਬਹਿ ਜਾਂਦੇ ਘੜੀ।
ਫਿਰ ਕੀ ਹੋ ਗਿਆ? ਇਹ ਸੁੱਖ ਦਾ ਨਾਂ ਰਜਿਸਟਰ ਹੋ ਗਿਆ ਕਿਤੇ ਕਮਰੇ ਤੇ ਵੀ ਰਜਿਸਟਰ ਹੋ ਗਿਆ ਸੁੱਖ ਦਾ ਨਾਂ ਕਿਤੇ ਤੇ ਕਮਰੇ ਤੇ?
ਰਜਿਸਟਰੀ ਕਿਸੇ ਦੀ ਵੀ ਨਹੀਂ ਹੋਈ, ਕੁਛ ਨਹੀਂ ਹੋਇਆ।
ਆਹੋ,
ਮੈਂ ਆਖਿਆ ਵੀ ਚੱਲ ਉਹ ਉਹਦਾ ਸਮਾਨ ਇੱਧਰ ਪਿਆ, ਮੇਰਾ ਉੱਧਰ ਪਿਆ, ਹੁਣ ਕਮਰਾ ਤੇ ਆਪੋ ਆਪਣਾ ਹੀ ਆ ਨਾ।
ਤੇ ਫਿਰ ਕੀ ਹੋ ਗਿਆ? ਇੱਧਰ ਲੰਮੇ ਪੈ ਗਿਆ, ਮੈਂ ਇੱਧਰ ਲੰਮੇ ਪਿਆ।
ਮੈਂ ਕਿਹੜਾ ਆਨੀ ਵੀ ਨਾ ਚੜ ਗਏ ਇੱਕ ਦੂਜੇ ਦੇ, ਪਰ ਫੇਰ ਵੀ ਆਪਣੇ ਕਮਰੇ 'ਚ ਪੈ ਜਾਇਆ ਕਰੋ ਆਣ ਕੇ। ਤੁਸੀਂ ਇੱਥੇ ਕੀ ਕਰਨਾ ਬਹਿ ਕੇ?
ਤੁਸੀਂ ਸਾਰਿਆਂ ਨੇ ਪ੍ਰਿੰਟ ਖਾਦੇ, ਕੀ ਗੱਲ ਅੱਜ? ਅੱਗੇ ਮੰਮੀ ਆਈ ਆ, ਮੰਮੀ ਅੱਗੇ ਚੱਲ ਕੇ ਗਈ ਮੇਰੇ ਤੇ ਮਾਰ ਜੀ, ਬਾਹਰ ਨਹੀਂ ਜਾਂਦਾ, ਕੰਮ ਨਹੀਂ ਕਰਦਾ, ਹੁਣ ਤੂੰ ਆ ਗਈ ਆ।
ਕੀ ਇੱਥੇ ਕਿਹੜਾ, ਮੈਂ ਕਿਹੜਾ ਤੁਹਾਨੂੰ ਕੰਮ ਆਖਣ ਆਈ ਆ, ਨਾ ਕਰੋ। ਮੈਂ ਕਿਹੜਾ ਕੰਮ ਆਖਣ ਆਈ?
ਤੇ ਕੰਮ ਮੈਂ ਆਪੇ ਕਰ ਲੂੰਗਾ, ਮੈਨੂੰ ਆਪ ਨੂੰ ਫਿਕਰ ਨਹੀਂ ਹੈਗਾ ਕੰਮ ਦਾ। ਕੀ
ਮੈਂ ਤੇ ਆਖਣੀ ਵੀ ਇੱਥੇ ਕਿਹੜਾ ਏਸੀ ਲੱਗਾ ਵੀ ਜਿਹੜਾ ਆਪਾਂ ਇੱਥੇ ਸਾਰਿਆਂ ਨੇ ਬਹਿਣਾ ਹੀ ਬਹਿਣਾ। ਏਦਾਂ ਦਾ ਹੀ ਇਹ ਕਮਰਾ, ਉਦਾਂ ਦਾ ਹੀ ਉਹ ਕਮਰਾ।
ਉੱਧਰ ਠੰਡਾ ਲੱਗਣ ਦਿਆ ਸੀ, ਮੈਂ ਕਿਹਾ ਚੱਲ ਬਹਿ ਜਾਂਦੇ ਆ।
ਇਹ ਕੁਝ ਜ਼ਿਆਦਾ ਨਹੀਂ ਠੰਡਾ ਲੱਗਦਾ?
ਤੇ ਉੱਧਰ ਠੰਡਾ, ਉਹ ਵੀ ਠੰਡਾ, ਇਹ ਵੀ ਠੰਡਾ,
ਬੰਦਾ ਆਪਣੇ ਵਾਲੇ ਪਾਸੇ ਬਹਿ ਕੋਈ ਗੱਲਬਾਤ ਕਰ ਲਈਦੀ ਕਿਵੇਂ, ਤੁਸੀਂ ਬਸ ਇੱਥੇ ਹੀ।
ਤੇ ਚੱਲ ਉੱਧਰ ਬਹਿ ਜਾਂਦੇ ਆ, ਇੱਧਰ ਕੀ ਚੱਲਿਆ।
ਯਾਰ ਅਗਲੀ ਨੇ ਵੀ ਅੰਦਰ ਆਉਣਾ ਹੁੰਦਾ ਵਾ, ਆਪਣਾ ਸੌ ਸਮਾਨ ਲੀੜਾ ਲੱਤਾ ਰੱਖਣਾ ਧੱਕਣਾ, ਕੰਮ ਧੰਦਾ ਕਰਦਾ ਬੰਦਾ ਆਉਂਦਾ ਹੀ ਆ, ਤੇ ਐਵੇਂ ਨੀ ਕਿਸੇ ਦੇ ਕਮਰੇ 'ਚ ਵੜੀਦਾ ਹੁੰਦਾ,
ਉਹ ਤਾਂ ਕੰਮ ਕੁਮ ਕਰਦੀ ਫਿਰਦੀ ਹੁੰਦੀ, ਪਰ ਤਾਂ ਕਰਕੇ ਮੈਂ ਬਾਹਰ ਮੈਂ ਕਿਹਾ ਚੱਲ ਇੱਥੇ ਲੰਮੇ ਪੈ ਜਾਂਦਾ।
ਐਵੇਂ ਨੀ ਕਿਸੇ ਦੇ ਕਮਰੇ 'ਚ ਵੜੀਦਾ ਹੁੰਦਾ। ਮੈਨੂੰ ਪਤਾ ਤੁਹਾਡੀ ਲਾਡਲੀ ਭੈਣ ਹੀ ਆ ਸੁੱਖ, ਪਰ ਐਵੇਂ ਨੀ ਕਿਸੇ ਦੇ ਕਮਰੇ 'ਚ ਵੜੀਦਾ ਹੁੰਦਾ।
ਚੱਲ ਕੋਈ ਗੱਲ ਨਹੀਂ, ਉੱਧਰ ਚੱਲ ਜਾਂਦੇ ਆਪਣੇ ਵਾਲੇ ਕਮਰੇ 'ਚ, ਆਪਣੇ ਕਮਰੇ 'ਚ ਚੱਲ ਜਾਂਦੇ, ਉੱਧਰ ਬਹਿ ਜਾਂਦੇ।
ਆ ਜਾ ਚੱਲੀਏ ਉੱਧਰ, ਆ ਜਾਓ ਤੁਸੀਂ, ਆ ਜਾਓ ਚੱਲੀਏ ਆਪਾਂ ਉੱਧਰ।
ਠੀਕ ਆ, ਚਲੋ ਮੈਂ ਲੰਮੇ ਪੈਣਾ ਘੰਟਾ, ਉੱਧਰ ਲੰਮੇ ਪੈ ਜਾਊਂਗਾ।
ਹੋਰ ਕੀ ਆ, ਬਣਦਾ ਕੰਮ ਕਰੀਦਾ ਹੁੰਦਾ ਐਵੇਂ ਨੀ।
ਹਾਂ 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 ਚੱਲ।
ਇਹਦਾ ਵੇਖ ਲਾ ਕੰਮ ਕੁਮ ਕਰਾਉਣ ਵਾਲਾ ਵਾ, ਹੱਥ ਨਹੀਂ ਲਾਈਦਾ ਇਹਨੂੰ, ਤੁਰ ਫਿਰ ਕੇ ਚੱਲ ਜਾਈਦਾ ਵਾ ਪੈਲੀਆਂ 'ਚ ਵੀ।
ਮੇਰੇ ਹਿਸਾਬ ਨਾਲ ਸਰਵਿਸ ਸਰਵਿਸ ਕਰਾਉਣ ਵਾਲੀ ਆ।
ਸਾਬੀ ਕਿੱਥੇ ਤੁਰ ਪਿਆ ਇਸ ਵਕਤ ਹੀ?
ਮੰਮੀ ਕੰਮ ਹੀ ਚੱਲਿਆ ਮੈਂ ਵੀ।
ਕੰਮ ਕਾਹਦਾ ਤੈਨੂੰ ਇੰਨਾ ਜ਼ਰੂਰੀ ਜਿਹੜਾ ਕ- ਕੰਮ ਇਸ ਵਕਤੇ ਤੁਰ ਪਿਆ ਤੜਕੇ, ਨਾ ਦੱਸਿਆ ਨਾ ਪੁੱਛਿਆ।
ਕੋਈ ਨਹੀਂ ਦੱਸੂਗਾ ਕਾਹਦਾ ਕੰਮ ਹੈ। ਆਹ ਸਟਾਰਟ ਹੋ ਲੈਣ ਦੋ। ਸਟਾਰਟ ਨਹੀਂ ਹੁੰਦੀ।
ਸਟਾਰਟ ਹੋ ਲੈਣ ਦੋ, ਹੁਣ ਇਹਦੀ ਵਾਰੀ ਆ ਗਈ ਹੈ। ਪਹਿਲਾਂ ਬੁਲਟ ਭੰਨ ਛੱਡਿਆ, ਹੁਣ ਇਹਨੂੰ ਲੈ ਕੇ ਤੁਰ ਪਿਆ।
ਭੰਨ ਛੱਡਿਆ ਮੰਮੀ ਕਦੋਂ?
ਆ, ਨਾ ਉਹਨੂੰ ਧੋਣਾ ਨਾ ਕੁਛ, ਲਾ ਛੱਡਣਾ ਓਦਾਂ। ਹੁਣ ਇਹਨੂੰ ਧੋਤਾ ਬਣਾਇਆ, ਇਹਨੂੰ ਲਪੇਟ ਕੇ ਸੁੱਟਦੀ।
ਹਾਂ, ਬੁਲਟ ਤੇ ਮੈਂ ਇਕੱਲਾ ਹੀ ਚਲਾਉਣਾਗੇ, ਜੇ ਇੱਕ ਦਿਨ ਲੈ ਗਿਆ ਤੇ ਉਹ ਗੱਲ ਹੀ ਏਡੀ ਵੱਡੀ ਬਣਾਤੀ ਤੀ ਵੀ ਕੋਈ ਪਤਾ ਨਹੀਂ।
ਸਾਂਭਣ ਦਾ ਚੀਜ਼ ਨੀ ਤੈਨੂੰ ਸਭ ਹੀ ਪਤਾ, ਜਿੱਦਾਂ ਦੀ ਘਰ ਦੀ ਓਦਾਂ ਤੂੰ।
ਚੰਗਾ।
ਮੁੜ ਕੇ ਆਖਣਾ ਮਾਂ ਦਾ ਕਸੂਰ ਵਾ, ਸਾਰਾ ਕੁਛ ਮਾਂ ਕਰਦੀ ਆ। ਸਬਜ਼ੀ ਚੀਰਨ ਡੀਆਂ ਦੋਵੇਂ ਜਣੀਆਂ ਬੈਠੀਆਂ ਸੀ ਤੇ ਮੈਂ ਆਣ ਕੇ ਲਾਗੇ ਬੈਠੀ ਆ ਤੇ ਫੂੰ ਫੂੰ ਕਰਦੀ ਅੰਦਰ ਨੂੰ ਚਲ ਗਈ ਉਹ।
ਮੰਮੀ ਅੰਦਰ ਵੀ ਜਾ ਕੇ ਵੇਖੋ ਸਬਜ਼ੀ ਬਣਾਉਣ ਡਈ, ਨਾ ਹਰ ਵੇਲੇ ਕਹਿੰਦੇ ਰਿਹਾ ਕਰੋ।
ਹਰ ਵੇਲੇ ਨਾ ਕਹਿੰਦੀ ਰਿਹਾ ਕਰਾਂ ਸਾਬੀ, ਜੇ ਮੈਂ ਦੋ ਮਿੰਟ ਆਣ ਕੇ ਬਹਿ ਗਈ ਸੀ ਲਾਗੇ ਤੇ ਉਹ ਵੀ ਦੋ ਮਿੰਟ ਬਹਿ ਜਾਂਦੀ ਲਾਗੇ, ਕੀ ਹੋਣ ਲੱਗਾ ਸੀ ਉਹਨੂੰ?
ਚੱਲ ਕੋਈ ਨਹੀਂ, ਮੈਂ ਕਹਿ ਦੂੰਗਾ ਸੁੱਖ ਨੂੰ ਵੀ ਲਾਗੇ ਬਹਿ ਜਾ ਕਰ।
ਆ ਬਹਿਣਾ ਸੁੱਖ ਨੇ, ਸੁੱਖ ਦੇ ਵਿੱਚ ਆ ਅਕਲ ਨਹੀਂ ਹੈਗੀ ਵੀ ਇਹ ਕ- ਲਾਗੇ ਬਹਿ ਕੇ ਕਦੀ ਗੱਲਬਾਤ ਕੋਈ ਦੁੱਖ ਸੁੱਖ ਕਰ ਲੂ ਕਿਸੇ ਦੇ ਨਾਲ।
ਚੱਲ ਮੈਨੂੰ ਸਟਾਰਟ ਕਰ ਲੈਣ ਦੋ, ਜਿੰਨੀ ਕੋ ਕਿੱਕਾਂ ਮਾਰ ਮਾਰ ਕੇ ਗਰਮ ਕਰੀਦੀ ਉਨੀ ਫੇਰ।
ਤੇ ਮੈਂ ਕਿਹੜੀ ਫੜੀ ਏ ਵੀ ਚਾਬੀ ਸਟਾਰਟ ਨਹੀਂ ਹੋਣੀ ਏ?
ਵੇਖਿਆ ਹੀ ਦਿਮਾਗ ਤੇ ਮੇਰਾ ਖਰਾਬ ਕੀਤਾ।
ਮੈਂ ਕੀਤਾ ਦਿਮਾਗ ਤੇ ਤੇਰੀ ਘਰ ਦੀ ਨੇ ਕੀਤਾ ਖਰਾਬ, ਨਾ ਮੇਰਾ ਲਾ ਦਿਆ ਕਰ ਦਿਮਾਗ ਖਰਾਬ ਕੀਤਾ ਵਾ।
ਆਈ। ਹੂੰ ਜਾਓ ਜਾਓ,
ਚੱਲ ਜਾਨੀ ਆ, ਨਾਲ ਤੇ ਨਹੀਂ ਚੱਲੀ ਤੇਰੇ,
ਖੜਨਾ ਵੀ ਨਹੀਂ ਮੈਂ।
ਚੱਲੀ ਵੀ ਨਹੀਂ ਆ।
ਹਾਂ, ਮੇਰਾ ਸਾਰਾ ਕੰਮ ਜੇ ਕੜਮ ਪਾ ਦੇਣਾ, ਸਾਰਾ ਹੀ ਕੰਮ ਜੇ ਤੁਸੀਂ ਨਾਲ ਚੱਲ ਗਏ ਤੇ ਖਰਾਬ ਹੋ ਜਾਣਾ।